ਲਾ ਕੇ ਮੁਖੌਟਾ, ਲਾ ਕੇ ਮੁਖੌਟਾ ਲੋਕ ਬਣਦੇ ਸ਼ਰੀਫ। ਚੰਗੇ ਕੰਮਾਂ ਦੀ ਤਾਂ ਦੁਸ਼ਮਣ ਵੀ ਕਰਦਾ ਤਾਰੀਫ। ਚੰਗਿਆਂ ਤੋਂ ਵੱਧ ਲੋਕ ਮਾੜੇ ਸੁਣਦੇ ਨੇ ਗੀਤ। ਚੰਗਿਆਂ ਤੋਂ ਵੱਧ ਲੋਕ ਮਾੜੇ ਸੁਣਦੇ ਨੇ ਗੀਤ। ਅੱਜ ਕੱਲ੍ਹ ਸੱਚੀ ਘੱਟ ਝੂਠੀ ਪੈਂਦੀ ਹੈ ਪਰੀਤ। ਗੁੰਮ ਹੋ ਗਏ ਨੇ, ਗੁੰਮ ਹੋ ਗਏ ਨੇ ਪੁਰਾਣੇ ਰਿਵਾਜ ਤੇ ਰੀਤ। ਗੱਲਾਂ ਸੱਚੀਆਂ ਦੀ, ਗੱਲਾਂ ਸੱਚੀਆਂ ਦੀ ਪੀੜ ਹੁੰਦੀ ਸਭ ਨੂੰ। ਦੂਜਿਆਂ ਨੂੰ ਮਿਟਾ ਕੇ ਜਿੱਤਣਾ ਚਾਹੁੰਦਾ ਹਰ ਇੱਕ ਜੱਗ ਨੂੰ। ਓਏ ਮੁੜਦਾ ਨਹੀਂ ਸਮਾਂ, ਓਏ ਮੁੜਦਾ ਨਹੀਂ ਸਮਾਂ ਜਿਹੜਾ ਕੇਰਾਂ ਜਾਂਦਾ ਬੀਤ। ਲਾ ਕੇ ਮੁਖੌਟਾ, ਲਾ ਕੇ ਮੁਖੌਟਾ ਲੋਕ ਬਣਦੇ ਸ਼ਰੀਫ, ਬਣਦੇ ਸ਼ਰੀਫ।